ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ ਤੇ ਸਾਡੇ ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਰ ਸਾਰਿਆਂ ਤੋਂ ਪਹਿਲਾਂ ਰਿਕੁਐਸਟ ਹੈ ਜੀ ਸਾਰਿਆਂ ਨੂੰ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੇ ਨਾਲ ਜਿਹੜਾ ਬੈਲ ਆਈਕਨ ਉਹਨੂੰ ਕਲਿੱਕ ਕਰਿਓ, ਉਹਦੇ ਨਾਲ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਤੇ ਸਾਰੀਆਂ ਅਪਡੇਟ ਜਿਹੜੀਆਂ ਨੇ ਮਿਲਦੀਆਂ ਰਹਿਣਗੀਆਂ। ਅੱਜ ਦੀ ਵੀਡੀਓ ਵਿੱਚ ਮੇਰੇ ਨਾਲ ਨੇ ਜੀ ਮਿਹਰਬਾਨ ਸਿੰਘ ਜੀ। ਇਹ ਨੇ ਜੀ, ਇਹਨਾਂ ਨੇ NLP ਕੀਤੀ ਹੋਈ ਆ ਤੇ ਮਾਈਂਡ ਐਂਡ ਵੈਲਨੈਸ ਜਿਹੜੀ ਹੈਗੀ ਇਹਦੀ ਸਟੱਡੀ ਕੀਤੀ ਹੋਈ ਹੈਗੀ। ਤੇ ਅੱਜ ਜਿਹੜਾ ਆਪਾਂ ਬੱਚਿਆਂ ਦੇ ਬਾਰੇ ਵਿੱਚ ਗੱਲ ਕਰਾਂਗੇ। ਜੇ ਤੁਹਾਡੇ ਘਰ ਵਿੱਚ ਛੋਟੇ ਬੱਚੇ ਨੇ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਆਪਾਂ ਇਸ ਮੁੱਦੇ ਦੇ ਉੱਪਰ ਹੋਰ ਵੀਡੀਓ ਜਿਹੜੀਆਂ ਨੇ ਇਹਨਾਂ ਦੇ ਨਾਲ ਜਿਹੜੀਆਂ ਆਪਾਂ ਜ਼ਰੂਰ ਬਣਾਵਾਂਗੇ ਬੱਚਿਆਂ ਦੇ ਉੱਪਰ। ਤੇ ਵੀਰ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ ਬੱਚਿਆਂ ਦੇ ਬਾਰੇ।
ਬੱਚਿਆਂ ਦੇ ਉੱਪਰ ਆਉਣ ਤੋਂ ਪਹਿਲਾਂ ਮੈਂ ਨਾ ਥੋੜ੍ਹੀ ਜਿਹੀ ਮਾਪਿਆਂ ਦੀ ਗੱਲ ਕਰਨੀ ਚਾਹਾਂਗਾ। ਅੱਜ ਕੱਲ੍ਹ ਨਾ ਪੈਸੇ ਦੀ ਦੌੜ ਦੇ ਵਿੱਚ ਮਾਪਿਆਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਜਿੰਨਾ ਬਣਦਾ ਬੱਚਿਆਂ ਦਾ ਟਾਈਮ ਹੈ ਉਹਨਾਂ ਨੂੰ ਦੇ ਸਕੇ, ਕਿਉਂਕਿ ਪੈਸੇ ਦੀ ਦੌੜ ਦੇ ਵਿੱਚ ਸਾਨੂੰ ਸਾਰਾ ਕੁਝ ਭੁੱਲ ਗਿਆ, ਠੀਕ ਹੈ। ਸੋ ਇਸ ਪੈਸੇ ਦੀ ਦੌੜ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਉਹ ਹੋਇਆ ਜੀ ਛੋਟੇ ਬੱਚਿਆਂ ਦਾ। ਜਿਹੜੇ ਛੋਟੇ ਬੱਚੇ ਨੇ ਨਾ, ਉਹੀ ਤੇ ਗਾਂਹ ਜਾ ਕੇ ਜਿਹੜਾ ਸਾਡਾ ਸਮਾਜ ਆ ਉਹਦਾ ਭਵਿੱਖ ਨੇ, ਉਹਨਾਂ ਨੇ ਭਵਿੱਖ ਬਣਾ। ਅਸੀਂ ਤਾਂ ਹੁਣ ਬੁੱਢੇ ਹੁੰਦੇ ਜਾ ਰਹੇ ਹਾਂ ਗਾਂਹ ਵੱਲ ਨੂੰ, ਜਿਉਂ ਜਿਉਂ ਅੱਗੇ ਅੱਗੇ ਵੱਧਦੇ ਜਾ ਰਹੇ ਹਾਂ, ਤੇ ਜਿਹੜੇ ਛੋਟੇ ਬੱਚੇ ਅੱਗੇ ਆ ਰਹੇ ਨੇ, ਜੰਮ ਕੇ ਪੈਦਾ ਹੋ ਕੇ ਹੁਣ ਅੱਗੇ ਆ ਰਹੇ ਨੇ, ਉਹਨਾਂ ਨੇ ਤਾਂ ਸਾਡਾ ਫਿਊਚਰ ਜਿਹੜਾ ਵਾ ਸਮਾਜ ਦੀ ਵਾਗਡੋਰ ਸੰਭਾਲਣੀ ਤੇ ਸਮਾਜ ਨੂੰ ਅੱਗੇ ਲੈ ਕੇ ਜਾਣਾ। ਸੋ ਨੁਕਸਾਨ ਇਹ ਹੋਇਆ ਕਿ ਪੈਸੇ ਦੀ ਦੌੜ ਦੇ ਮਗਰ ਨਾ ਮਾਂ ਕੋਲ ਤੇ ਨਾ ਪਿਓ ਕੋਲ ਟਾਈਮ ਆਪਣੇ ਬੱਚਿਆਂ ਨੂੰ ਟਾਈਮ ਦੇਣ ਦਾ। ਸੋ ਜਦੋਂ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤਾਂ ਬੱਚਿਆਂ ਨੂੰ ਜਿਹੜੀਆਂ ਪਰਿਵਾਰ ਦੀਆਂ ਮੁੱਢਲੀਆਂ ਕਦਰਾਂ ਕੀਮਤਾਂ ਨੇ ਉਹਨਾਂ ਬਾਰੇ ਸਮਝ ਨਹੀਂ ਆਉਂਦੀ। ਤਾਂ ਸਾਡਾ ਜਿਹੜਾ ਟਾਈਮ ਨਾ ਦੇਣ ਦੀ ਜਗ੍ਹਾ 'ਤੇ ਜਿਹੜਾ ਬੱਚੇ ਆ ਉਹਨਾਂ ਕੋਲ ਤਾਂ ਉਹੀ 24 ਘੰਟੇ ਨੇ, ਉਹ ਜਿਹੜਾ ਆਪਣਾ ਟਾਈਮ ਹੈ ਫਿਰ ਉਹਨੂੰ ਫੋਨ 'ਤੇ, TV 'ਤੇ, ਕੰਪਿਊਟਰ 'ਤੇ, ਠੀਕ ਹੈ ਜੀ, ਉਹਦੇ ਉੱਤੇ ਜਿਹੜਾ ਉਹਨੂੰ ਗੁਜ਼ਾਰਨਾ ਸ਼ੁਰੂ ਕਰਦੇ ਨੇ ਅਤੇ ਉੱਥੋਂ ਉਹਨਾਂ ਨੂੰ ਜੋ ਵੀ ਮਿਲਦਾ ਉਹ ਉੱਥੋਂ ਲੈ ਲੈਂਦੇ ਨੇ। ਅਤੇ ਜਿੱਦਾਂ ਦਾ TV ਦੇ ਉੱਤੋਂ ਲੈ ਰਹੇ ਨੇ, ਜਿੱਦਾਂ ਦਾ ਰਿਸੀਵ ਕਰ ਰਹੇ ਨੇ, ਉੱਦਾਂ ਦਾ ਉਹਨਾਂ ਦਾ ਸੁਭਾਅ ਅਤੇ ਕਰੈਕਟਰ ਬਣਦਾ ਜਾਂਦਾ। ਤਾਂ ਬਾਅਦ ਵਿੱਚ ਅਸੀਂ ਕਹਿਣ ਲੱਗ ਪੈਂਦੇ ਸ਼ੁਰੂ ਕਰ ਦਿੰਦੇ ਹਾਂ ਵੀ ਦੇਖੋ ਜੀ ਸਾਡੇ ਜਿਹੜੇ ਬੱਚੇ ਆ ਇਹ ਤਾਂ ਰੋਂਦੂ ਨੇ, ਦੇਖੋ ਇਹ ਕੋਈ ਗੱਲ ਨਹੀਂ ਮੰਨਦਾ, ਮੇਰੀ ਕੋਈ ਗੱਲ ਨਹੀਂ ਸੁਣਦਾ। ਮੈਂ ਇਹੋ ਜਿਹਾ ਕੀਤਾ ਵੀ ਕੀ ਆ ਵੀ ਜਿਹੜੀ ਉਹ ਮੇਰੀ ਗੱਲ ਸੁਣੇ। ਜਿੰਨਾ ਮੇਰਾ ਬਣਦਾ ਟਾਈਮ ਸੀ ਆਪਣੇ ਬੱਚੇ ਨੂੰ ਮੈਂ ਦਿੱਤਾ ਹੀ ਨਹੀਂ। ਜਦੋਂ ਮੈਂ ਟਾਈਮ ਦਿੱਤਾ ਨਹੀਂ, ਫਿਰ ਮੈਂ ਇਹ ਕਹਿਣ ਦਾ ਹੱਕਦਾਰ ਵੀ ਨਹੀਂ ਨਾ। ਸੋ ਇਸ ਕਰਕੇ ਇਹ ਬੱਚੇ ਮਾਪਿਆਂ ਦੀ ਸਾਈਕੀ ਆ। ਇਹ ਹੋਇਆ ਭਲਾ ਕਿਉਂ? ਕਿਉਂਕਿ ਸਾਨੂੰ ਇਹ ਲੱਗਣ ਡਿਆ ਵਾ ਵੀ ਜਿਹੜੇ ਬੰਦੇ ਕੋਲ ਪੈਸੇ ਜ਼ਿਆਦਾ ਨੇ ਨਾ, ਉਹ ਸਿਆਣਾ ਜ਼ਿਆਦਾ ਹੈ। ਜਿੱਦਾਂ ਕਮਲੇ ਵੀ ਸਿਆਣੇ।
ਜਿਹਦੀ ਕੋਠੀ ਰਾਣੇ ਉਹਦੇ ਕਮਲੇ ਵੀ ਸਿਆਣੇ।
ਸੋ ਅਸੀਂ ਸੋਚਦੇ ਹਾਂ ਵੀ ਪੈਸੇ ਦੇ ਨਾਲ ਸਿਆਣਪ ਆਉਂਦੀ ਹੈ। ਪੈਸੇ ਦੇ ਨਾਲ ਸਿਆਣਪ ਨਹੀਂ ਆਉਂਦੀ। ਪੈਸਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀਆਂ ਮੁੱਢਲੀਆਂ ਲੋੜਾਂ ਬਿਨਾਂ ਪੈਸੇ ਤੋਂ ਪੂਰੀਆਂ ਨਹੀਂ ਹੁੰਦੀਆਂ, ਠੀਕ ਹੈ ਜੀ। ਪਰ ਜਿਹੜੀ ਸਿਆਣਪ ਆ ਉਹ ਤੁਹਾਡੇ ਗੁਣਾਂ ਦੇ ਨਾਲ ਆਉਂਦੀ ਹੈ, ਠੀਕ ਹੈ ਜੀ। ਉਹ ਤੁਹਾਨੂੰ ਸਮਝ, ਸਿਆਣਪ ਜਿਹੜੀ ਆ ਉਹ ਕਮਾਈ ਜਾਂਦੀ ਹੈ, ਉਹ ਪੈਸੇ ਦੇ ਨਾਲ ਨਹੀਂ ਆਉਂਦੀ। ਸੋ ਹੁਣ ਅਸੀਂ ਗੱਲ ਕਰਦੇ ਹਾਂ ਜੀ ਬੱਚਿਆਂ ਦੀ। ਬੱਚਿਆਂ ਨੂੰ ਅਸੀਂ ਵੰਡਿਆ ਚਾਰ ਕੈਟੇਗਰੀ 'ਚ।
ਠੀਕ ਹੈ ਜੀ। ਸਭ ਤੋਂ ਪਹਿਲੀ ਜਿਹੜੀ ਕੈਟੇਗਰੀ ਹੈ ਬੱਚਿਆਂ ਦੀ, ਉਹ ਨੇ ਜੀ ਰੋਂਦੂ ਬੱਚੇ। ਰੋਂਦੂ ਬੱਚੇ ਉਹ ਬੱਚੇ ਹੁੰਦੇ ਨੇ ਜਿਨ੍ਹਾਂ ਨੇ ਹਰ ਇੱਕ ਗੱਲ ਤੇ ਜੇ ਉਹਨੂੰ ਕਿਸੇ ਨੇ ਕੁਛ ਕਹਿ ਦਿੱਤਾ ਤਾਂ ਵੀ ਰੋ ਪਏ, ਜੇ ਕਿਸੇ ਨੇ ਹੱਥ ਲਾ ਤਾ ਤਾਂ ਵੀ ਰੋ ਪਏ, ਜੇ ਕਿਸੇ ਨੇ ਕੋਈ ਚੀਜ਼ ਲੈ ਲਈ ਤਾਂ ਵੀ ਰੋ ਪਏ। ਹਰ ਇੱਕ ਗੱਲ ਦੇ ਉੱਤੇ ਉਹ ਜਿਹੜੇ ਬੱਚੇ ਨੇ ਨਾ, ਉਹ ਬਸ ਕਲੇਸ਼ ਪਾਈ ਰੱਖਦੇ ਨੇ। ਜਿਵੇਂ ਪੰਜਾਬੀ 'ਚ ਕਲੇਸ਼ ਅੱਖਰ ਵਰਤਦੇ ਨੇ, ਤੇ ਉਹ ਉਹਨਾਂ ਨੂੰ ਕੋਈ ਵੀ ਗੱਲ ਕੀਤੀ ਹੈ ਤੇ ਉਹਨਾਂ ਨੇ ਬਸ ਉਸੇ ਵੇਲੇ ਰੌਲਾ ਪਾ ਲੈਣਾ, ਉਸੇ ਵੇਲੇ ਰੋਣਾ, ਚੀਕ ਚਿਹਾੜਾ ਸ਼ੁਰੂ ਕਰ ਦੇਣਾ। ਇਹ ਜਿਹੜੇ ਬੱਚੇ ਰੋਂਦੂ ਹੁੰਦੇ ਨੇ, ਇਹਨਾਂ ਦੀ ਜਿਹੜੀ ਸਾਈਕੀ ਬਣਦੀ ਹੈ ਨਾ, ਇਹ ਜੀ ਸਾਈਕੀ ਬਣਦੀ ਹੈ ਉਸ ਮਾਂ ਪਿਓ ਤੋਂ ਜਿਹੜੇ ਮਾਂ ਪਿਓ ਸਾਰਾ ਦਿਨ ਘਰ ਦੇ ਵਿੱਚ ਲੜਦੇ ਰਹਿੰਦੇ ਨੇ। ਉਹ ਜਦੋਂ ਵੀ ਮਾਂ ਪਿਓ ਘਰ ਆਉਣਗੇ, ਬੱਚਿਆਂ ਦੇ ਸਾਹਮਣੇ ਆਉਣਗੇ, ਉਹ ਸਿਰਫ ਲੜਨਗੇ। ਉਹਨਾਂ ਦਾ ਆਰਗੂ ਕਦੀ ਖਤਮ ਨਹੀਂ ਹੁੰਦਾ। ਜੇ ਬੈੱਡ ਤੇ ਗਏ ਨੇ, ਅੰਦਰ ਵੜੇ ਨੇ ਤਾਂ ਲੜ ਰਹੇ ਨੇ, ਜੇ ਡਰਾਇੰਗ ਰੂਮ 'ਚ ਬੈਠੇ ਨੇ ਤਾਂ ਲੜ ਰਹੇ ਨੇ, ਜੇ ਰਸੋਈ ਦੇ ਵਿੱਚ ਰੋਟੀ ਪਕਾ ਰਹੇ ਜਾਂ ਕੁਛ ਕੰਮ ਕਰ ਰਹੇ ਨੇ, ਉਹ ਤਾਂ ਲੜ ਰਹੇ ਨੇ। ਸੋ ਇਸ ਮਾਹੌਲ ਦੇ ਵਿੱਚ ਜਿਹੜੇ ਬੱਚੇ ਬਣਦੇ ਨੇ ਨਾ, ਤੇ ਇਹੋ ਜਿਹੇ ਮਾਂ ਪਿਓ ਤੋਂ ਜਿਹੜੇ ਬੱਚੇ ਪੈਦਾ ਹੁੰਦੇ ਨੇ, ਉਹ ਜਿਹੜੇ ਬੱਚੇ ਨੇ ਉਹ ਰੋਂਦੂ ਹੁੰਦੇ ਨੇ। ਇਸ ਤੋਂ ਬਾਅਦ ਜੀ ਦੂਸਰੀ ਕੈਟੇਗਰੀ ਹੈ ਜੀ ਰੱਬੀ ਰੂਪ ਬੱਚੇ। ਉਹ ਉਹ ਬੱਚੇ ਹੁੰਦੇ ਨੇ ਜੀ ਜਿਨ੍ਹਾਂ ਨੂੰ ਤੁਸੀਂ ਚੀਜ਼ ਲੈ ਲਈ ਆ ਤਾਂ ਉਹਨਾਂ ਨੇ ਤੁਹਾਨੂੰ ਚੀਜ਼ ਦੇ ਦਿੱਤੀ ਆ, ਤੁਸੀਂ ਆਏ ਹੋ, ਤੁਹਾਨੂੰ ਅੱਗੋਂ ਆਣ ਕੇ ਮਿਲਣਗੇ, ਤੁਹਾਨੂੰ ਹੱਸ ਕੇ ਹੱਸਦਾ ਹੋਇਆ ਉਹਨਾਂ ਦਾ ਚਿਹਰਾ ਮੁਸਕਰਾਉਂਦਾ ਹੋਇਆ ਦਿਖੇਗਾ। ਉਹ ਚੀਜ਼ਾਂ ਦੇ ਮਗਰ ਜਿਹੜਾ ਉਹ ਰੌਲਾ ਗੋਲਾ ਕਲੇਸ਼ ਨਹੀਂ ਕਰਨਗੇ। ਠੀਕ ਹੈ ਜੀ। ਉਹ ਤੁਹਾਡੀ ਹਰ ਇੱਕ ਕਹੀ ਹੋਈ ਗੱਲ, ਤੁਸੀਂ ਇਹਨੂੰ ਇੱਦਾਂ ਵੀ ਸਮਝ ਸਕਦੇ ਹੋ ਵੀ ਜਿਹੜੀ ਗੱਲ ਸਹੀ ਬਣਦੀ ਆ ਉਹਦੇ ਉੱਤੇ ਜਿਹੜਾ ਸਹੀ ਰਿਐਕਟ ਕਰਨਗੇ, ਵੀ ਓਵਰ ਰਿਐਕਟ ਨਹੀਂ ਕਰਨਗੇ ਉਹ ਬੱਚੇ। ਇਹ ਜਿਹੜੇ ਬੱਚੇ ਹੁੰਦੇ ਨੇ, ਇਹਨਾਂ ਦੇ ਪਿੱਛੇ ਜਿਹੜੀ ਸਾਈਕੀ ਹੁੰਦੀ ਹੈ ਜੀ, ਉਹ ਇਹ ਸਾਈਕੀ ਹੁੰਦੀ ਹੈ ਕਿ ਉਹਨਾਂ ਦੇ ਜਿਹੜੇ ਮਾਂ ਪਿਓ ਹੁੰਦੇ ਨੇ, ਉਹਨਾਂ ਦੋਵਾਂ ਨੇ ਆਪਣੇ ਜੀਵਨ ਵਿੱਚ ਸਬਰ ਕਮਾਇਆ ਹੁੰਦਾ ਹੈ। ਉਹ ਜਿਹੜਾ ਸਬਰ ਹੈ ਮਾਂ ਪਿਓ ਦਾ, ਉਹ ਉਹਨਾਂ ਦੇ ਬੱਚਿਆਂ ਦੇ ਕਰੈਕਟਰ ਵਿੱਚ ਝਲਕ ਰਿਹਾ ਹੁੰਦਾ ਹੈ। ਜੇ ਮਾਂ ਪਿਓ ਰਸੋਈ 'ਚ ਬੈਠੇ ਨੇ ਤਾਂ ਵੀ ਉਹ ਕੋਈ ਚੰਗੀ ਗੱਲ ਕਰ ਰਹੇ ਨੇ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਉਹਨਾਂ ਨੂੰ ਟਾਈਮ ਦੇ ਕੇ ਉਹਨਾਂ ਨੂੰ ਜਿਹੜੀਆਂ ਮੁੱਢਲੀਆਂ ਕਦਰਾਂ ਕੀਮਤਾਂ ਨੇ ਸਿਖਾ ਰਹੇ ਹੁੰਦੇ ਨੇ। ਜੇ ਉਹ ਅੰਦਰ ਬੈਠੇ ਨੇ ਤਾਂ ਵੀ ਉਹ ਕੋਈ ਆਰਗੂ ਤੋਂ ਛੁੱਟ ਕੇ ਤੇ ਚੜ੍ਹਦੀ ਕਲਾ ਵਾਲੀਆਂ ਜਾਂ ਆਪਣੇ ਜੀਵਨ ਨੂੰ ਸੁਧਾਰਨ ਵਾਲੇ ਕੰਮਾਂ ਵੱਲ ਨੂੰ ਉਹ ਜਿਹੜੇ ਮਾਂ ਪਿਓ ਨੇ ਉਹ ਜਿਹੜਾ ਉਸ ਪਾਸੇ ਨੂੰ ਪਹਿਲ ਕਰ ਰਹੇ ਹੁੰਦੇ ਨੇ, ਉਹਨਾਂ ਕੰਮਾਂ ਨੂੰ ਕਰ ਰਹੇ ਹੁੰਦੇ ਨੇ। ਸੋ ਉਹਨਾਂ ਦੇ ਜਿਹੜੇ ਬੱਚੇ ਹੁੰਦੇ ਨੇ ਜੀ, ਉਹ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਰੱਬੀ ਰੂਪ ਬੱਚੇ ਕਹਿੰਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਸੁਭਾਅ ਜਿਹੜੇ ਬੱਚਿਆਂ ਦੇ ਨੇ ਉਹ ਬਹੁਤ ਵਧੀਆ ਹੁੰਦੇ। ਜਿਹੜੀ ਤੀਸਰੀ ਕੈਟੇਗਰੀ ਹੁੰਦੀ ਹੈ ਨਾ ਬੱਚਿਆਂ ਦੀ, ਉਹ ਹੁੰਦੇ ਨੇ ਰਲਵੇਂ ਮਿਲਵੇਂ ਬੱਚੇ। ਸੋ ਇਹ ਬੱਚੇ ਹੁੰਦੇ ਨੇ ਨਖਰਾ ਵਿਖਾਇਆ, ਥੋੜ੍ਹਾ ਜਿਹਾ ਰੋਏ, ਗੁੱਸੇ ਹੋਏ ਤੇ ਮੰਨ ਗਏ। ਮਤਲਬ ਇਹ ਨਹੀਂ ਆ ਵੀ ਉਹ 'ਤੇ ਚੀਕ ਚਿਹਾੜਾ ਪਾ ਕੇ ਬੈਠੇ ਰਹੇ, ਲਗਾਤਾਰ ਕਈ ਘੰਟਿਆਂ ਬੱਧੀ ਰੋਂਦੇ ਰਹੇ। ਜਿਵੇਂ ਹੁਣ ਜਿਹੜੇ ਰੋਂਦੂ ਬੱਚੇ ਨੇ, ਉਹ ਤੇ ਤੁਸੀਂ ਕਈ ਬੱਚੇ ਦੇਖੋ, ਮੈਂ ਜਾਣਦਾ ਇਹੋ ਜਿਹੇ ਬੱਚੇ ਵੀ ਸਾਨੂੰ ਮਿਲਦੇ ਨੇ, ਉਹਨਾਂ ਦੇ ਮਾਂ ਪਿਓ ਸਾਡੇ ਨਾਲ ਗੱਲ ਕਰਦੇ ਨੇ ਤੇ ਉਹ ਕਹਿੰਦੇ ਨੇ ਵੀ ਇਹ ਘੰਟਾ ਘੰਟਾ ਰੋਂਦਾ ਨਹੀਂ ਰਹਿੰਦਾ, ਜਿਹਦਾ ਤੱਕ ਉਹਦੀ ਤੁਸੀਂ ਜਿੱਦ ਨਹੀਂ ਪੁਗਾ ਦਿੰਦੇ। ਤੇ ਪਰ ਜਿਹੜੇ ਇਹ ਰਲਵੇਂ ਮਿਲਵੇਂ ਬੱਚੇ ਹੁੰਦੇ ਨੇ, ਇਹਨਾਂ ਵਿੱਚ ਥੋੜ੍ਹਾ ਜਿਹਾ ਰੋਏ, ਥੋੜ੍ਹਾ ਜਿਹਾ ਆਰਗੂ ਕੀਤਾ, ਥੋੜ੍ਹੀ ਜਿਹੀ ਨਾਰਾਜ਼ਗੀ ਜਿਹੀ ਕੀਤੀ, ਪਰ ਉਹ ਫੇਰ ਉਸੇ ਵੇਲੇ ਮੰਨ ਜਾਂਦੇ ਨੇ ਬਾਅਦ ਵਿੱਚ। ਇਹ ਜਿਹੜੇ ਬੱਚੇ ਨੇ, ਇਹਨਾਂ ਪਿੱਛੇ ਜਿਹੜੀ ਸਾਈਕੀ ਹੁੰਦੀ ਆ, ਜਾਂ ਮਾਂ ਜਾਂ ਪਿਓ, ਦੋਨਾਂ ਦੇ ਵਿੱਚੋਂ ਇੱਕ ਦਾ ਸੁਭਾਅ ਸਟੇਬਲ ਹੁੰਦਾ ਹੈ।
ਇਸ ਕਰਕੇ ਇਦਾਂ ਦੇ ਬੱਚੇ ਜਿਹੜੇ ਆ ਉਹ ਪਾਏ ਜਾਂਦੇ ਨੇ। ਉਹਨਾਂ ਦੇ ਵਿੱਚ ਜੇ ਮੰਨ ਲਓ ਮਾਂ ਆਰਗੂ ਕਰ ਰਹੀ ਹੈ ਤਾਂ ਪਿਓ ਸਟੇਬਲ ਹੋਏਗਾ, ਅਰਮਾਨ ਨਾਲ ਬੈਠ ਕੇ ਸੁਣ ਰਿਹਾ। ਜੇ ਪਿਓ ਆਰਗੂ ਕਰ ਰਿਹਾ ਤੇ ਮਾਂ ਸਟੇਬਲ ਹੋਏਗੀ। ਸੋ ਉਹ ਜਿਹੜੀ ਸਟੇਬਿਲਿਟੀ ਹੁੰਦੀ ਆ, ਉਹ ਉਹਨਾਂ ਦੇ ਦੋਨਾਂ ਚੋਂ ਇੱਕ ਜਣ ਦੀ ਸਟੇਬਿਲਿਟੀ ਉਸ ਬੱਚੇ ਦੇ ਵਿੱਚ ਝਲਕਦੀ ਹੈ। ਸੋ ਇਹ ਤੀਸਰੀ ਕੈਟਾਗਰੀ ਦੇ ਬੱਚੇ ਨੇ। ਇਸ ਤੋਂ ਬਾਅਦ ਜੀ ਬੱਚੇ ਹੁੰਦੇ ਨੇ ਸੁਸਤ ਬੱਚੇ। ਸੁਸਤ ਬੱਚੇ ਉਹ ਹੁੰਦੇ ਨੇ ਜਿਹੜੇ ਹਰ ਕੰਮ ਦੇ ਵਿੱਚ ਲੇਟ ਹੁੰਦੇ ਨੇ। ਤੁਰਨਾ ਉਹ ਵੀ ਲੇਟ, ਬੋਲਣਾ ਉਹ ਵੀ ਲੇਟ ਸ਼ੁਰੂ ਕੀਤਾ, ਸਕੂਲ ਦੇ ਵਿੱਚ ਕੋਈ ਕੰਮ ਹੈ ਉਹ 'ਚ ਵੀ ਲੇਟ ਨੇ। ਸੋ ਇਹ ਜਿਹੜੇ ਬੱਚੇ ਨੇ, ਇਹਨਾਂ ਪਿੱਛੇ ਜਿਹੜੀ ਸਾਈਕੀ ਬਣਦੀ ਹੈ ਨਾ ਵੀਰ ਜੀ, ਇਹ ਸਾਈਕੀ ਬਣਦੀ ਹੈ ਤੁਹਾਡੀ, ਜਿਹੜੇ ਮਾਂ ਪਿਓ ਆਪਣੇ ਬੱਚਿਆਂ ਨੂੰ ਬਿਲਕੁਲ ਇਗਨੋਰ ਕਰਦੇ ਨੇ। ਮੰਨ ਲਓ ਮਾਂ ਕੰਮ ਤੇ ਕਰਦੀ ਹੈ, ਪਿਓ ਕੰਮ ਕਰਦਾ ਹੈ, ਉਹਨਾਂ ਕੋਲ ਟਾਈਮ ਹੀ ਨਹੀਂ ਹੈ ਕਿ ਆਪਣੇ ਬੱਚੇ ਨੂੰ ਦੇਖਣ। ਮੰਨ ਲਓ ਮਾਂ ਕੰਮ ਤੋਂ ਆਈ ਹੈ, ਬੱਚਾ ਰੋ ਰਿਹਾ, ਬੱਚਾ ਕਹਿ ਰਿਹਾ ਮੈਨੂੰ ਕੋਲ ਆਓ, ਮੈਨੂੰ ਕੋਈ ਚੀਜ਼ ਫੜਾਓ। ਮਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ, ਬੱਚਾ ਰੋ ਰਿਹਾ, ਉਹਨੂੰ ਆਈ, ਉਹਨੂੰ ਮਰਜ਼ਾ ਚੀਜ਼ ਫੜਾ ਕੇ ਜਾਂ ਕੁਛ ਕਰਕੇ ਚਲ ਗਈ। ਉਹਨੇ ਪ੍ਰੋਪਰ ਕੁਛ ਵੀ ਇੱਕ ਪਲ ਵੀ ਜਿਹੜਾ ਨਾ ਆਪਣੇ ਬੱਚੇ ਦੇ ਕੋਲ ਬਹਿ ਕੇ ਨਹੀਂ ਬਿਤਾਇਆ। ਸੋ ਉਸ ਕਰਕੇ ਉਹ ਜਿਹੜੇ ਬੱਚੇ ਉਹ ਕਿਉਂਕਿ ਜ਼ਿਆਦਾਤਰ ਆਪਣੀ ਇੱਕੋ ਜਗ੍ਹਾ ਤੇ ਬੈਠੇ ਰਹਿੰਦੇ ਨੇ, ਫਿਜ਼ੀਕਲ ਐਕਟੀਵਿਟੀਜ਼ ਘੱਟ ਕਰਦੇ ਨੇ, ਤੇ ਉਹ ਆਪਣਾ ਅਰਮਾਨ ਨਾਲ ਇੱਕ ਜਗ੍ਹਾ ਟਿਕ ਕੇ ਬੈਠੇ ਰਹਿੰਦੇ ਨੇ ਤੇ ਮਾਂ ਪਿਓ ਵੱਲੋਂ ਘੱਟ ਟਾਈਮ ਮਿਲਣ ਦੇ ਕਾਰਨ ਉਹ ਜਿਹੜੇ ਬੱਚੇ ਨੇ ਸੁਸਤ ਹੋ ਜਾਂਦੇ ਨੇ। ਸੋ ਉਹਨਾਂ ਨੂੰ ਇਸ ਕੈਟਾਗਰੀ ਦੇ ਬੱਚਿਆਂ ਨੂੰ ਸੁਸਤ ਕਹਿੰਦੇ ਨੇ। ਫਿਰ ਤਾਂਹੀਓ ਤੁਸੀਂ ਦੇਖਿਓ ਉਹਨਾਂ ਨੂੰ ਬੱਚੇ ਤੁਰਦੇ ਵੀ ਲੇਟ ਨੇ, ਜਿੱਦਾਂ ਮੈਂ ਪਹਿਲਾਂ ਦੱਸਿਆ। ਫਿਰ ਉਹਨਾਂ ਦੀ ਹਰ ਇੱਕ ਐਕਟੀਵਿਟੀ ਜਿਹੜੀ ਆ ਉਹਦੇ ਵਿੱਚ ਡਿਲੇ ਹੁੰਦੇ ਨੇ ਦੂਜਿਆਂ ਨਾਲੋਂ। ਕਿਉਂ? ਕਿਉਂਕਿ ਜਿਹੜਾ ਮਾਂ ਪਿਓ ਨੇ ਉਹਨਾਂ ਨੂੰ ਆਪ ਨਾਲ ਰਹਿ ਕੇ ਆਪਣੀਆਂ ਜ਼ਿੰਮੇਵਾਰੀਆਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜੇ ਐਕਟੀਵਿਟੀਜ਼ ਕਰਾਉਣੀਆਂ ਸੀ, ਜਿਹੜੇ ਗੁਣ ਪ੍ਰਦਾਨ ਕਰਨੇ ਸੀ, ਜਿਹੜਾ ਸਮਾਂ ਦੇਣਾ ਸੀ, ਜੋ ਸਿਖਾਉਣਾ ਸੀ, ਉਹ ਨਹੀਂ ਸਿਖਾਉਂਦੇ। ਸੋ ਵੀਰ ਜੀ, ਇਹ ਚਾਰ ਕੈਟਾਗਰੀਜ਼ ਨੇ ਜਿਨ੍ਹਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਵੰਡਿਆ, ਜਿਹਦੇ ਵਿੱਚ ਪਹਿਲੀ ਹੈ ਰੱਬੀ ਰੂਪ, ਇਹ ਰੋਂਦੂ ਬੱਚੇ, ਰੱਬੀ ਰੂਪ ਬੱਚੇ, ਰਲਵੇਂ ਮਿਲਵੇਂ ਬੱਚੇ ਤੇ ਸੁਸਤ ਬੱਚੇ।
ਅੱਜ ਅਸੀਂ ਵੀਰ ਜੀ ਦੇ ਨਾਲ ਗੱਲ ਕੀਤੀ ਬੱਚਿਆਂ ਬਾਰੇ ਤੇ ਇਹਨਾਂ ਸਾਨੂੰ ਦੱਸਿਆ ਵੀ ਬੱਚੇ ਕਿਹੜੀ ਚਾਰ ਕੈਟਾਗਰੀਜ਼ ਹੁੰਦੀਆਂ ਨੇ ਬੱਚਿਆਂ ਦੀਆਂ, ਤੇ ਉਹਨਾਂ ਬਾਰੇ ਸਾਨੂੰ ਥੋੜ੍ਹਾ ਐਕਸਪਲੇਨ ਵੀ ਕੀਤਾ ਹੈਗਾ, ਕਿਉਂਕਿ ਵੀਰ ਜੀ ਨੇ NLP ਕੀਤੀ ਹੋਈ ਹੈਗੀ ਤੇ ਮਾਈਂਡ ਐਂਡ ਵੈਲਨੈਸ ਦਾ ਜਿਹੜਾ ਅੱਗੇ ਸਟੱਡੀ ਕੀਤੀ ਹੈਗੀ। ਇਹਨਾਂ ਨੂੰ ਇਸ ਚੀਜ਼ ਬਾਰੇ ਬਹੁਤ ਨੌਲੇਜ ਹੈ, ਕਾਉਂਸਲਿੰਗ ਵੀ ਕਰਦੇ ਆ। ਤਾਂ ਕਰਕੇ ਆਪਾਂ ਜਿਹੜੀ ਸੋਚਿਆ ਸੀਗਾ ਕਿ ਅੱਜ ਇਹ ਵਾਲੀ ਜਿਹੜੀ ਆਪਾਂ ਵੀਡੀਓ ਕਰਾਂਗੇ ਤੇ ਨਾਲ ਦੇ ਨਾਲ ਜਿਹੜਾ ਹੈਗਾ ਵੀਰ ਜੀ ਤੁਹਾਨੂੰ ਸਮਝਾਉਣਗੇ ਇਹਦੇ ਬਾਰੇ ਬੱਚਿਆਂ ਵਾਸਤੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਸਾਨੂੰ ਕਮੈਂਟ ਕਰਕੇ ਦੱਸਿਓ। ਇਸ ਤਰ੍ਹਾਂ ਦੀ ਆਪਾਂ ਹੋਰ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਵਾਂਗੇ, ਪਰ ਤੁਹਾਨੂੰ ਕਮੈਂਟ ਕਰਕੇ ਸਾਨੂੰ ਜਿਹੜਾ ਤੁਸੀਂ ਜ਼ਰੂਰ ਦੱਸਿਓ ਤੇ ਨਾਲ ਦੇ ਨਾਲ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।